ਪਿਛਲੇ ਦਿਨੀ ਬਠਿੰਡਾ ਤੋਂ ਪੰਜਾਬ ਪੁਲਿਸ ਦੀ ਇੱਕ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਨੂੰ ਨਸ਼ੀਲੀ ਸਮੱਗਰੀ ਦੇ ਨਾਲ ਗ੍ਰਿਫਤਾਰ ਕੀਤਾ ਗਿਆ ਸੀ। ਦੱਸ ਦਈਏ ਕਿ ਇਸ ਕੇਸ ਦੇ ਵਿੱਚ ਰੋਜ਼ ਨਿਤ ਨਵੇਂ ਖੁਲਾਸੇ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਮਹਿਲਾ ਅ, ਗੁਰਪ੍ਰੀਤ ਕੌਰ ਸਾਹਮਣੇ ਆਈ ਸੀ, ਜਿਸ ਦੇ ਵੱਲੋਂ ਇਸ ਕਾਂਸਟੇਬਲ ਦੇ ਉੱਤੇ ਵੱਡੇ ਆਰੋਪ ਲਾਏ ਗਏ ਸੀ। ਉਹਨੇ ਕਿਹਾ ਸੀ ਕਿ ਮੇਰੇ ਪਤੀ ਦੇ ਇਸ ਦੇ ਨਾਲ ਨਾਜਾਇਜ਼ ਸੰਬੰਧ ਨੇ, ਇਹ ਦੋਨੇ ਨਾਜਾਇਜ਼ ਸੰਬੰਧਾਂ ਦੇ ਵਿੱਚ ਰਹਿ ਰਹੇ ਨੇ ਅਤੇ ਮਿਲ ਕੇ ਦੋਨੋਂ ਨਸ਼ੇ ਦਾ ਕਾਰੋਬਾਰ ਕਰਦੇ ਨੇ। ਮਹਿਲਾ ਦੇ ਵੱਲੋਂ ਕਾਂਸਟੇਬਲ ਤੇ ਇਹ ਵੀ ਆਰੋਪ ਲਾਏ ਗਏ ਸੀ ਕਿ ਮੈਨੂੰ ਸਭ ਕੁਝ ਪਤਾ ਕਿ ਕੌਣ-ਕੌਣ ਉਸ ਦੇ ਨਾਲ ਰਲਿਆ ਹੋਇਆ, ਉਸ ਦੇ ਕੋਲ ਕਿੰਨੀ ਜਾਇਦਾਦ ਆ, ਕਿਹੜੀ-ਕਿਹੜੀ ਉਸ ਦੇ ਕੋਲ ਗੱਡੀਆਂ ਨੇ। ਤੁਹਾਨੂੰ ਦੱਸ ਦਈਏ ਕਿ ਅੱਜ ਉਸੇ ਮਹਿਲਾ ਦੀ ਅਦਾਲਤ ਦੇ ਬਾਹਰ ਆਪਣੇ ਪਤੀ ਬਲਵਿੰਦਰ ਸਿੰਘ ਦੇ ਨਾਲ ਹੱਥੋਂ-ਪਾਈ ਹੋ ਗਈ। ਦੱਸ ਦਈਏ ਕਿ ਪੀੜਤ ਮਹਿਲਾ ਅ, ਗੁਰਪ੍ਰੀਤ ਕੌਰ ਦਾ ਕਹਿਣਾ ਹੈ ਕਿ ਅਦਾਲਤ ਦੇ ਅ, ਬਾਹਰ ਮੇਰੇ ਪਤੀ ਦੇ ਵੱਲੋਂ ਮੇਰੇ ਉੱਪਰ ਥੱਪੜ ਮਾਰੇ ਗਏ ਤੇ ਮੈਨੂੰ ਕੁੱਟਿਆ ਗਿਆ। ਉਹਨਾਂ ਕਿਹਾ ਕਿ ਮੈਂ ਤਾਂ ਆਪਣੇ ਵਕੀਲ ਨੂੰ ਮਿਲਣ ਦੇ ਵਾਸਤੇ ਆਈ ਹੋਈ ਸੀ, ਕਿਉਂਕਿ ਮੈਂ ਆਪਣੇ ਪਤੀ ਬਲਵਿੰਦਰ ਸਿੰਘ ਦੇ ਉੱਤੇ ਖਰਚੇ ਦਾ ਕੇਸ ਕੀਤਾ ਹੋਇਆ। ਉਹਨਾਂ ਕਿਹਾ ਕਿ ਬਲਵਿੰਦਰ ਸਿੰਘ ਮੇਰਾ ਪਤੀ ਹੈ ਤੇ ਦੋ ਹਜ਼ਾਰ ਬਾਈ ਤੋਂ ਹੀ ਇਹ ਇਸ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਦੇ ਨਾਲ ਰਹਿ ਰਿਹਾ ਅਤੇ ਦੋਨਾਂ ਦੇ ਆਪਸ ਦੇ ਵਿੱਚ ਨਾਜਾਇਜ਼ ਸੰਬੰਧ ਨੇ। ਉਹਨਾਂ ਕਿਹਾ ਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਮੇਰਾ ਵਿਆਹ ਹੋਇਆ ਸੀ ਅਤੇ ਮੇਰੇ ਦੋ ਛੋਟੀਆਂ-ਛੋਟੀਆਂ ਬੇਟੀਆਂ ਨੇ ਤੇ ਮੈਨੂੰ ਅਤੇ ਮੇਰੀ ਬੇਟੀਆਂ ਨੂੰ ਛੱਡ ਕੇ ਇਸ ਕਾਂਸਟੇਬਲ ਦੇ ਨਾਲ ਰਹਿਣ ਲੱਗ ਪਿਆ। ਮੈਂ ਤਾਂ ਅੱਜ ਆਪਣੇ ਵਕੀਲ ਨੂੰ ਮਿਲਣ ਵਾਸਤੇ ਆਈ ਸੀ ਕਿ ਮੇਰਾ ਪਤੀ ਕਿਸ ਵਾਸਤੇ ਆਇਆ ਸੀ, ਇਹ ਮੈਨੂੰ ਨਹੀਂ ਪਤਾ। ਉਹਨਾਂ ਕਿਹਾ ਕਿ ਕਾਂਸਟੇਬਲ ਅਮਨਦੀਪ ਕੌਰ ਦੇ ਨਾਲ ਇਸ ਦੇ ਨਾਜਾਇਜ਼ ਸੰਬੰਧ ਨੇ, ਇਹ ਉਸ ਦੀ ਮਦਦ ਕਰਦਾ ਰਿਹਾ ਤੇ ਅੱਜ ਵੀ ਉਸ ਦੀ ਮਦਦ ਕਰਨ ਦੇ ਵਾਸਤੇ ਆਇਆ ਸੀ। ਇਹ ਦੋਨੇ ਮਿਲ ਕੇ ਨਸ਼ੇ ਦਾ ਕਾਰੋਬਾਰ ਕਰਦੇ ਨੇ।
ਮਾਰਿਆ ਤੁਹਾਡੇ ਇੱਥੇ?
ਬਲਵਿੰਦਰ ਸਿੰਘ ਨੇ ਥੱਪੜ ਮਾਰਿਆ, ਸਾਰੇ ਮੀਡੀਆ ਵੀ ਖੜਾ ਸੀ, ਸਾਰੇ ਲੋਕ ਖੜੇ ਸੀ। ਮੇਰੇ ਇਸ ਗੱਲ ਤੇ ਥੱਪੜ ਮਾਰਿਆ ਗਾ, ਤੇ ਨਿਸ਼ਾਨ ਪਾਇਆ।
ਕਿੱਥੇ ਬਲਵਿੰਦਰ ਸਿੰਘ?
ਇੱਥੇ ਸੀ, ਮੂੰਹ ਵਲੇਟ ਕੇ ਆਇਆ ਸੀਗਾ ਬਰਾਬਰ ਦਾ।
ਤੁਹਾਡਾ ਤੁਹਾਡਾ ਕੀ ਲੱਗਦਾ?
ਮੇਰਾ ਘਰ ਵਾਲਾ। ਦੋ ਹਜ਼ਾਰ ਚੌਦਾਂ ਦੇ ਵਿੱਚ ਮੇਰੇ ਨਾਲ ਵਿਆਹ ਹੋਇਆ ਸੀ, ਦੋ ਹਜ਼ਾਰ ਬਾਈ ਦਾ ਇਸ ਮੁਲਾਜ਼ਮ ਦੇ ਨਾਲ ਰਹੀ ਜਾਂਦਾ।
ਹੁਣ ਆਈ ਹੋਈ ਹੋਏ ਆਪਣੇ ਇੱਥੇ?
ਮੈਂ ਆਈ ਸੀ ਮੇਰੇ ਵਕੀਲ ਦੇ ਕੋਲ। ਉਹ ਇੱਥੇ ਕੀ ਲੈਣ ਆਇਆ ਸੀ? ਉਹਦਾ ਲੈਣਾ ਦੇਣਾ ਨਹੀਂ ਸੀ, ਕੀ ਲੈਣ ਆਇਆ ਸੀ? ਮੇਰੇ ਤਾਂ ਕੋਰਟ ਦੇ ਵਿੱਚ ਕੇਸ ਚੱਲਦੇ ਆ ਖਰਚੇ ਦੇ। ਮੇਰੇ ਵਕੀਲ ਨੇ ਕਿਹਾ ਸੀਗਾ ਰਸੀਦਾਂ ਲੈ ਕੇ ਆਇਆ ਜਾਂ ਜਿਹੜੇ ਜਿਹੜੇ ਤੁਸੀਂ ਫੀਸਾਂ ਭਰੀਆਂ ਨੇ। ਮੈਂ ਤਾਂ ਉਹ ਦੇਣ ਆਈ ਸੀ, ਮੇਰੇ ਪਰਸ ਵਿੱਚ ਚੈੱਕ ਕਰ ਲਓ ਇਹ।